ਭੈਣੇ, ਤੁਸੀਂ ਅੱਜ ਕਿਵੇਂ ਬਿਨਾਂ ਦੱਸੀ ਆ ਗਏ?
ਜਿਵੇਂ ਤੂੰ ਵੀਰੇ ਬਿਨਾਂ ਦੱਸੇ ਏਸੀ ਲਵਾ ਲਿਆ, ਉਵੇਂ ਅਸੀਂ ਬਿਨਾਂ ਦੱਸੇ ਆ ਗਏ। ਸੋਚਿਆ ਐਤਕੀ ਗਰਮੀਆਂ ਤੁਹਾਡੇ ਕੋਲੇ ਕੱਢ ਲਾਂਗੇ।
ਅੱਛਾ ਪੁੱਤ, ਅਸੀਂ ਕਿੱਥੇ ਪਿਆ ਕਰਾਂਗੇ?
ਤੁਸੀਂ ਪਿਆ ਕਰੋ ਵਿਹੜੇ 'ਚ ਕੂਲਰ ਲਾ ਕੇ, ਜਿਵੇਂ ਪਿਛਲੀਆਂ ਗਰਮੀਆਂ ਪੈਂਦੇ ਹੁੰਦੇ ਸੀ। ਕਿਤੇ ਨੂੰ ਤੁਸੀਂ ਮਰਨ ਲੱਗੇ। ਆਜੋ ਜੀ, ਆਪਾਂ ਪੈਂਦੇ ਏਸੀ ਵਾਲੇ ਕਮਰੇ 'ਚ।
ਆ ਲੈ ਭੈਣੇ, ਚਲਾਤਾ ਏਸੀ। ਹੁਣ ਜੇ ਕਿਸੇ ਚੀਜ਼ ਦੀ ਲੋੜ ਪਊਗੀ, ਬਾਹਰੇ ਪਿਆ ਮੈਂ, ਦੱਸਦੀ ਮੈਨੂੰ।
ਜੀ, ਮੈਨੂੰ ਤਾਂ ਠੰਡ ਹੀ ਬਹੁਤ ਲੱਗੀ ਜਾਂਦੀ ਏ।
ਓਏ ਹੋਰ, ਇਹਨੇ ਤਾਂ ਸ਼ਿਮਲਾ ਬਣਾਇਆ ਪਿਆ ਇੱਥੇ।
ਇਹਨੂੰ ਬੰਦ ਹੀ ਕਰ ਦੋ।
ਉਹ ਮੈਨੂੰ ਕਿੱਥੇ ਬੰਦ ਕਰਨਾ ਆਉਂਦਾ ਯਾਰ।
ਚਲੋ ਕੋਈ ਗੱਲ ਨਹੀਂ, ਮੈਂ ਉਹਦੇ ਭਰਾ ਨੂੰ ਬੁਲਾ ਕੇ ਲਿਆਉਣੀ ਆ। ਉਹ ਮੈਨੂੰ ਕਹਿ ਕੇ ਗਿਆ ਸੀ, ਭੈਣੇ ਕੀ ਕੰਮ ਹੋਇਆ ਤਾਂ ਮੈਨੂੰ ਸੱਦ ਲਈ।
ਓ ਤੂੰ ਮੇਰੀ ਬੇਇੱਜ਼ਤੀ ਕਰਾਉਣੀ ਆ? ਉਹ ਕਹੂਗਾ ਪ੍ਰਾਹੁਣੇ ਨੂੰ ਏਸੀ ਵੀ ਨਹੀਂ ਚਲਾਉਣਾ ਆਉਂਦਾ। ਤੂੰ ਮੈਨੂੰ ਰਿਮੋਟ ਫੜਾ, ਆਪਾਂ ਪੰਗਾ ਲੈ ਕੇ ਦੇਖਦੇ ਆਂ। ਉਹ ਵੀ ਰਿਮੋਟ ਨਾਲੇ ਕੁਝ ਕਰਦਾ ਸੀ। ਇਹ ਸਾਲਾ ਬੰਦ ਕਿੱਥੋਂ ਹੋਊਗਾ? ਚੱਲ ਐ ਕਰਦੇ ਆਂ, ਇਹਦੇ ਸੈੱਲ ਕੱਢ ਦਿੰਦੇ ਆ, ਫਿਰ ਦਿਖਾਵੇ ਠੰਡ ਕਰਕੇ। ਹਾਂ, ਗਰਮੀ ਜਿਹੀ ਲੱਗਣ ਲੱਗ ਗਈ ਹੈ ਨਾ।